ਸੁਖਬੀਰ ਸਿੰਘ ਬਾਦਲ ਸਾਹਿਬ ਵੀ ਮੁਕੰਮਲ ਤੌਰ ਤੇ ਮਨਪ੍ਰੀਤ ਸਿੰਘ ਬਾਦਲ ਦੀ ਮਦਦ ਤੇ ਉਤਰੇ ਆਏ ਹੈ। ਭਗਵੰਤ ਸਿੰਘ ਮਾਨ ਸਾਹਿਬ, ਮੁੱਖ ਮੰਤਰੀ ਪੰਜਾਬ, ਹੁਣ ਗਿੱਦੜਬਾਹਾ ਚ ਪੂਰਾ ਉਹਨਾਂ ਨੇ ਆਪਦਾ ਜ਼ੋਰ ਫੜ ਲਿਆ ਹੈ। ਪਰ ਨਾਲ ਹੀ ਨਾਲ ਬੀਜੇਪੀ ਦੇ ਵੀ ਬਹੁਤ ਸਾਰੇ ਲੀਡਰ ਸਾਹਿਬਾਨ ਤੇ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਮੁਕੰਮਲ ਤੌਰ ਤੇ ਮਨਪ੍ਰੀਤ ਸਿੰਘ ਬਾਦਲ ਦੀ ਮਦਦ ਤੇ ਉਤਰੇ ਆਏ ਹੈ ਔਰ ਸਰਕਾਰ ਨੇ ਆਪਣਾ ਦਮਖਮ ਲਾਤਾ ਹੈ ਮਿੱਤਰੋ, ਪੂਰੇ ਦਾ ਪੂਰਾ। ਔਰ ਮੈਂ ਤੁਹਾਨੂੰ ਬੇਨਤੀ ਕਰਨੀ ਚਾਹਣਾ ਸਾਰੇ ਗਿੱਦੜਬਾਹਾ ਨਿਵਾਸੀਆਂ ਨੂੰ, ਇੱਕ ਤਾਂ ਤਕੜੇ ਰਹੋ, ਕਿਸੇ ਗੱਲ ਦਾ ਹਿੰਮਤ ਨਹੀਂ ਹਾਰਨੀ। ਸੋ ਕਈ ਵਾਰੀ ਬੰਦੇ ਨੂੰ ਲੱਗਦਾ ਹੈ ਕਿ ਦੋ ਸਾਲ ਸਰਕਾਰ ਦੇ ਹੈ, ਆ ਨਾਲ ਜਿਹੜਾ ਚੰਨੂ ਪਿੰਡ ਹੈ ਲਾਲਬਾਈ, ਇੱਥੇ ਸਰਕਾਰ ਚੱਲ ਰਹੀ ਹੈ, ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਇੱਥੋਂ ਹੈਗੇ ਨੇ ਕੈਬਨਿਟ ਮੰਤਰੀ, ਔਰ ਇੱਧਰ ਮਲੋਟ ਥੇੜੀ ਤੋਂ ਲੱਗ ਜਾਂਦਾ ਕੰਮ। ਔਰ ਜਿਸ ਪ੍ਰਕਾਰ ਦੇ ਹਾਲਾਤ ਸਰਕਾਰ ਦੇ ਹੈਗੇ ਆ, ਉਹ ਤੁਸੀਂ ਸਾਰੇ ਦੁਨੀਆ, ਸਾਰੇ ਪੰਜਾਬ ਦੇ ਲੋਕ ਜਾਣਦੇ ਨੇ। ਉਹੀ ਗੱਲਾਂ, ਉਹੀ ਚੁਟਕਲੇ, ਉਹੀ ਮਸ਼ਕਰੀਆਂ, ਔਰ ਕੁਝ ਪੰਜਾਬ ਦੇ ਪੱਲੇ ਨਹੀਂ ਪੈ ਰਿਹਾ ਕੱਖ ਵੀ। ਔਰ ਤੁਹਾਨੂੰ ਲੱਗਦਾ ਹੈ ਕਿ ਬਾਈ ਇਲੈਕਸ਼ਨ ਵਾਲੀ ਸਥਿਤੀ ਗਿੱਦੜਬਾਹਾ 'ਚ ਕਿਸੇ ਪ੍ਰਕਾਰ ਦਾ ਕੋਈ ਕੰਮ ਚੱਲ ਰਿਹਾ ਹੋਵੇ? ਯਾਦ ਹੈ ਉੱਨੀ ਸੌ ਪਚਾਨਵੇਂ 'ਚ ਵੀ ਬਾਈ ਇਲੈਕਸ਼ਨ ਤੁਸੀਂ ਲੋਕਾਂ ਨੇ ਵੇਖਿਆ, ਕਿਉਂਕਿ ਸਰਕਾਰ ਦਾ ਜਨਾਜ਼ਾ ਨਿਕਲਿਆ ਪਿਆ ਹੈ, ਸਰਕਾਰ ਕੋਲੇ ਪੈਸੇ ਨਾਮ ਦੀ ਕੋਈ ਚੀਜ਼ ਨਹੀਂ ਹੈ। ਨੱਬੇ ਹਜ਼ਾਰ ਕਰੋੜ ਰੁਪਏ ਦਾ ਆਲਰੇਡੀ ਕਰਜ਼ ਇਹ ਲੈ ਚੁੱਕੀ ਹੈ। ਅੱਜ ਵੀ ਖਬਰ ਲੱਗੀ ਹੈ ਕਿ ਸਰਕਾਰ ਹੋਰ ਕਰਜ਼ ਲੈਣ ਵਾਸਤੇ ਵਿਉਂਤਬੰਦੀ ਕਰ ਰਹੀ ਹੈ। ਸੋ ਮੇਰੀ ਇਹ ਬੇਨਤੀ ਹੈ ਕਿ ਸਾਰੇ ਤਕੜੇ ਹੋ ਕੇ ਅਸੀਂ ਇਸ ਸਰਕਾਰ ਦਾ, ਜਿਸ ਪ੍ਰਕਾਰ ਕਿਸਾਨ ਮੰਡੀਆਂ 'ਚ ਹੈ, ਆੜ੍ਹਤੀਆਂ ਦਾ ਬੁਰਾ ਹਾਲ ਹੈ, ਪੰਜ ਪੰਜ ਕਿਲੋ ਕਾਟ ਲਈ ਜਾ ਰਹੀ ਹੈ, ਮਜ਼ਦੂਰਾਂ ਨੂੰ ਤੰਗ ਕੀਤਾ ਜਾ ਰਿਹਾ ਹੈ, ਬਿਜਲੀ ਮਹਿੰਗੀ ਕਰ ਦਿੱਤੀ ਗਈ ਹੈ, ਚੋਰੀਆਂ ਹੋ ਰਹੀਆਂ ਨੇ, ਨਸ਼ਾ ਵੱਧ ਗਿਆ ਨੇ। ਸੋ ਇਹਨਾਂ ਚੀਜ਼ਾਂ ਤੇ ਗੌਰ ਫਰਮਾਉਂਦੇ ਹੋਏ ਤੁਸੀਂ ਜਿਹੜਾ ਫੈਸਲਾ ਲੈਣਾ ਔਰ ਸਰਕਾਰ ਨੂੰ ਇੱਕ ਵਾਰੀ ਰੋਕਣਾ ਹੈ, ਤਾਂ ਜੋ ਸਰਕਾਰ ਨੂੰ ਇਹ ਗੱਲ ਸਮਝ ਆਵੇ, ਕਿਉਂਕਿ ਜਲੰਧਰ ਬਾਈ ਇਲੈਕਸ਼ਨ ਜਿੱਤਣ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੂੰ ਇਹ ਲੱਗ ਰਿਹਾ ਹੈ ਕਿ ਪੰਜਾਬ ਦੇ ਅੰਦਰ ਸਭ ਕੁਝ ਠੀਕ ਚੱਲ ਰਿਹਾ ਹੈ, ਸਭ ਕੁਝ ਵਧੀਆ ਚੱਲ ਰਿਹਾ ਹੈ। ਅਗਰ ਅਸੀਂ ਇਹ ਨਹੀਂ ਸੁਨੇਹਾ ਦਿੱਤਾ ਕਿ ਪੰਜਾਬ ਦੇ ਅੰਦਰ ਸਭ ਕੁਝ ਠੀਕ ਨਹੀਂ ਹੈ, ਤਾਂ ਪੰਜਾਬ ਦੇ ਹਾਲਾਤ ਹੋਰ ਗੰਭੀਰ ਹੋ ਜਾਣਗੇ। ਸੋ ਇਸ ਕਰਕੇ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਣ ਵਾਸਤੇ ਤੁਸੀਂ ਲੋਕਾਂ ਨੇ ਖੜੇ ਹੋ ਕੇ ਅੰਦਰ ਹੀ ਅੰਦਰ ਆਪਣਾ ਕੰਮ ਕਰਨਾ ਹੈ ਤੇ ਕਾਂਗਰਸ ਪਾਰਟੀ ਨੂੰ ਤੁਸੀਂ ਜਿਤਾ ਕੇ ਭੇਜਣਾ ਹੈ। ਸੋ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਇਸ ਗੱਲ ਤੇ ਜ਼ੋਰ ਲਾਓਗੇ। ਔਰ ਨਾਲ ਹੀ ਮੈਂ ਕਹਿਣਾ ਚਾਹੁੰਦਾ, ਮੁਕਤਸਰ ਨੂੰ, ਮਲੋਟ ਨੂੰ, ਖਾਸ ਕਰਕੇ ਗਿੱਦੜਬਾਹਾ ਵਾਲਿਆਂ ਨੂੰ, ਡੱਬਵਾਲੀ ਵਾਲਿਆਂ ਨੂੰ, ਕਾਲਿਆਂ ਵਾਲੀ ਵਾਲਿਆਂ ਨੂੰ, ਇਹ ਸਾਰੇ ਜਾਣੇ ਭਾਈ ਇਧਰੋਂ ਬਠਿੰਡੇ ਵਾਲਿਆਂ ਨੂੰ ਤਕੜੇ ਹੋ ਕੇ ਹੁਣ ਗਿੱਦੜਬਾਹਾ ਆਪਦੀਆਂ ਰਿਸ਼ਤੇਦਾਰੀਆਂ 'ਚ ਵੜ ਜਾਓ। ਇਹ ਨਾ ਹੋਵੇ ਕੋਈ ਬੰਦਾ ਰਹਿ ਜੇ। ਮੇਰੀ ਹੱਥ ਜੋੜ ਕੇ ਬੇਨਤੀ ਆ, ਜੈਤੋ ਵਾਲੇ ਹੋਏ, ਕੋਟਕਪੂਰੇ ਵਾਲੇ ਹੋਏ, ਪੁੱਛੋ ਵਾਲੇ ਹੋਏ, ਆ ਜਿੰਨੇ ਵੀ ਮੰਡੀਆਂ, ਬੁਢਲਾਡਾ, ਮਾਨਸਾ, ਬਰੇਟਾ, ਉਹ ਸਾਰੇ ਜਾਣੇ ਬਈ ਆ ਜਾਓ। ਮੈਂ ਪਿੰਡਾਂ ਦੀ ਲਿਸਟ ਪਾਤੀ ਹੈ ਤਾਂ ਜੋ ਸਰਕਾਰ ਨਾਲ ਟਾਕਰਾ ਲੈਣਾ ਆਪਾਂ ਇੱਥੇ। ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਮੈਂ ਸਾਰਿਆਂ ਦੀ ਉਡੀਕ ਕਰੂੰਗਾ ਤੇ ਆਪਦੀਆਂ ਆਪਦੀਆਂ ਰਿਸ਼ਤੇਦਾਰੀਆਂ 'ਚ ਸੁਨੇਹਾ ਲਾਓ ਦੱਬ ਕੇ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।